ਪੁਲ ਦੇ ਉੱਪਰ ਹੀ ਸੀਗਾ ਮੈਂ ਤੇ ਜਦੋਂ ਕਾਰ ਡਿੱਗੀ ਆ, ਮੈਂ ਉਹ ਤੋਂ ਬਾਅਦ ਸਾਈਕਲ ਟਰੈਕ ਆ ਉਹਦੇ ਪਰਲੇ ਪਾਸੇ ਬਣਿਆ ਹੋਇਆ ਖੱਬੇ ਸਾਈਡ, ਉਹਦੇ ਉੱਤੇ ਦੀ ਆ ਰਿਹਾ ਗਾ ਮੈਂ ਮੋਟਰਸਾਈਕਲ ਤੇ ਤੇਜ਼ੀ ਨਾਲ।
ਹੂੰ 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 ਹੂੰ
ਤੇ ਮੈਂ ਜਦੋਂ ਕੋਲੇ ਆਉਣਾ ਗਾ ਬਸ ਮੈਂ ਉਹ ਤੋਂ ਬਾਅਦ ਕੁਝ ਨਹੀਂ ਸੋਚਿਆ ਹੈ ਨਾ, ਜਿਵੇਂ ਮਾਲਕ ਕਰਦਾ ਗਾ ਵੀ ਨਾ ਹੀ ਮੇਰੇ ਦਿਮਾਗ 'ਚ ਕੋਈ ਇਹੋ ਜਿਹੀ ਚੀਜ਼ ਆਈ। ਤੇ ਮੈਂ ਆਪਦੇ ਕੱਪੜੇ ਉਤਾਰ ਕੇ ਉੱਥੇ ਹੀ, ਉੱਥੇ ਹੀ ਮੈਂ ਮੋਟਰਸਾਈਕਲ ਛੱਡ ਕੇ ਵਿੱਚ ਹੀ ਚਾਬੀ ਤੇ ਮੈਂ ਨਹਿਰ ਵਿੱਚ ਛਾਲ ਮਾਰੀ। ਨੂੰ ਤਿੰਨ ਬੱਚਿਆਂ ਨੂੰ, ਕਿਸ਼ਨ ਨਾਂ ਦਾ ਮੁੰਡਾ ਜਿਹੜਾ ਉਹਨੂੰ ਵੀ ਸਨਮਾਨਿਤ ਕੀਤਾ ਸੀਐਮ ਸਾਹਿਬ ਨੇ, ਉਹਨਾਂ ਨੂੰ ਉਹ ਕੱਢ ਚੁੱਕਿਆ ਹੁੰਦਾ ਗਾ।
ਹੂੰ
ਉਸ ਤੋਂ ਬਾਅਦ 8 ਜਾਨਾਂ ਜਿਹੜੀਆਂ ਮੈਂ ਕੜੇ ਨਾਲ ਸ਼ੀਸ਼ੇ ਭੰਨ ਕੇ, ਬੈਕ ਵਾਲਾ ਸ਼ੀਸ਼ਾ ਤੇ ਸਾਈਡ ਵਾਲੇ ਭੰਨ ਕੇ ਤੇ ਉਹਨਾਂ ਨੂੰ 8 ਨੂੰ ਸਹੀ ਸਲਾਮਤ ਕੱਢ ਕੇ ਬਾਹਰ ਗੱਡੀ ਤੇ ਖੜਾ ਲੈਂਦੇ।
ਠੀਕ ਹੈ।
ਉਹ ਜਸਵੰਤ ਵੀਰ ਬਿਨ ਦੇਖਦੇ ਉਹ ਵੀ ਛਾਲ ਮਾਰ ਦਿੰਦਾ।
ਬਠਿੰਡੇ ਨਹਿਰ ਦੇ ਵਿੱਚ ਇੱਕ ਕਾਰ ਡਿੱਗੀ ਸੀ ਨਾ, ਤਾਂ ਉਹਦੇ ਵਿੱਚ 10-11 ਬੰਦੇ ਕਹਿੰਦੇ ਵੀ ਡਿੱਗ ਪਏ ਸੀਗੇ ਤੇ ਉਹਨਾਂ ਨੂੰ ਕੁਝ ਨੌਜਵਾਨਾਂ ਨੇ ਆਪਣੀ ਜਾਨ ਤੇ ਖੇਡ ਕੇ ਨਹਿਰ ਦੇ ਵਿੱਚ ਛਾਲਾਂ ਮਾਰ ਕੇ ਬਚਾਇਆ ਸੀਗਾ। ਕੋਈ ਕਹਿ ਰਿਹਾ ਸੀ ਕਿ PCR ਦੇ ਨੌਜਵਾਨਾਂ ਨੇ ਬਚਾਇਆ, ਕੋਈ ਕਹਿੰਦਾ ਸੀ ਕਿ ਇੱਕ ਮੁੰਡਾ ਕਾਂਵੜ ਵਾਲਾ ਉਹਨੇ ਬਚਾਇਆ, ਕੋਈ ਕਹਿੰਦੇ ਸੀ ਕਿ ਇੱਕ ਨੌਜਵਾਨ ਸਿੱਖ ਸਰਦਾਰ ਆ ਉਹਨੇ ਬਚਾਇਆ। ਸੋ ਆਪਾਂ ਸਾਰੇ ਵੀਰਾਂ ਨਾਲ ਹੀ ਹਨਾ ਗੱਲਬਾਤ ਕਰਦੇ ਹਾਂ। ਇਸ ਵਕਤ ਆਪਣੇ ਨਾਲ ਜੋ ਲੜਕਾ ਬੈਠਾ ਹੈ, ਇਹ ਹੈ ਜਸਕਰਨ ਸਿੰਘ। ਇਹ ਵੀ ਮੌਕੇ ਤੇ ਮੌਜੂਦ ਸੀ। ਇਹਨੇ ਵੀ ਬਾਈ ਨੇ ਉੱਥੇ ਜਾਨਾਂ ਬਚਾਈਆਂ ਹਨਾ, ਤੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੇ ਵੱਲੋਂ ਇਹਨਾਂ ਨੂੰ ਸਨਮਾਨਿਤ ਵੀ ਕੀਤੇ ਗਿਆ। ਬਾਈ ਜਸਕਰਨ, ਕੀ ਗੱਲਬਾਤ ਵੀ ਕਿੰਨੀ ਤਰੀਕ ਦੀ ਗੱਲ ਹੈ ਪਹਿਲਾਂ ਤਾਂ ਘਟਨਾ ਇਹ ਜਿਹੜੀ ਹੈਗੀ ਹੈ, ਤੇ ਕੀ ਤੁਸੀਂ ਦੇਖਿਆ ਸ਼ੁਰੂ ਤੋਂ ਲੈ ਕੇ?
ਇਹ ਵੀਰ ਜੀ 23 ਤਰੀਕ ਦੀ ਘਟਨਾ ਗੀ ਤੇ ਸਵੇਰੇ 8:30 ਦੇ ਕਰੀਬ ਟਾਈਮਿੰਗ ਸੀ ਤੇ ਮੈਂ ਤੇ ਮੇਰਾ ਪਾਲੀ, ਅਸੀਂ ਸਾਡੇ ਕੋਲੇ ਉੱਥੇ ਵਾਹਣ ਆ 10 ਕਿੱਲੇ 10.5 ਠੇਕੇ ਤੇ, ਅਸੀਂ ਉੱਧਰ ਜਾ ਰਹੇ ਸੀ।
ਠੀਕ ਹੈ।
ਮੈਂ ਉੱਥੇ ਪਾਲੀ ਨੂੰ ਉਤਾਰ ਕੇ ਵਾਹਣ ਤੇ ਮੈਂ ਕਿਹਾ ਵੀ ਤੂੰ ਮੋਟਰ ਦੇਖ ਕੇ ਆਸ-ਪਾਸ ਗੇੜਾ ਮਾਰ ਕੇ ਜਿੱਧਰ ਪਾਣੀ ਹੈ ਨਹੀਂ ਉੱਧਰ ਛੱਡ ਲਾ।
ਹੂੰ
ਮੈਂ ਅੱਗੇ ਪਰਸਰਾਮ ਨਗਰ ਤੋਂ ਤੇਲ ਪਵਾਉਣ ਵਗ ਗਿਆ ਵੀਰ ਜੀ।
ਹੂੰ
ਮੈਂ ਜਦੋਂ ਉੱਧਰੋਂ ਤੇਲ ਪਵਾ ਕੇ ਵਾਪਸ ਆ ਰਿਹਾ, ਮੈਂ ਦੇਖਿਆ ਵੀ ਪੁਲ ਦੇ ਉੱਪਰ ਹੀ ਸੀਗਾ ਮੈਂ ਤੇ ਜਦੋਂ ਕਾਰ ਡਿੱਗੀ ਆ, ਮੈਂ ਉਹ ਤੋਂ ਬਾਅਦ ਸਾਈਕਲ ਟਰੈਕ ਆ ਉਹਦੇ ਪਰਲੇ ਪਾਸੇ ਬਣਿਆ ਹੋਇਆ ਖੱਬੇ ਸਾਈਡ, ਉਹਦੇ ਉੱਤੇ ਦੀ ਆ ਰਿਹਾ ਗਾ ਮੈਂ ਮੋਟਰਸਾਈਕਲ ਤੇ ਤੇਜ਼ੀ ਨਾਲ।
ਹੂੰ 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 ਹੂੰ
ਤੇ ਮੈਂ ਜਦੋਂ ਕੋਲੇ ਆਉਣਾ ਗਾ ਬਸ ਮੈਂ ਉਹ ਤੋਂ ਬਾਅਦ ਕੁਝ ਨਹੀਂ ਸੋਚਿਆ ਹੈ ਨਾ, ਜਿਵੇਂ ਮਾਲਕ ਕਰਦਾ ਗਾ ਵੀ ਨਾ ਹੀ ਮੇਰੇ ਦਿਮਾਗ 'ਚ ਕੋਈ ਇਹੋ ਜਿਹੀ ਚੀਜ਼ ਆਈ। ਤੇ ਮੈਂ ਆਪਦੇ ਕੱਪੜੇ ਉਤਾਰ ਕੇ ਉੱਥੇ ਹੀ, ਉੱਥੇ ਹੀ ਮੈਂ ਮੋਟਰਸਾਈਕਲ ਛੱਡ ਕੇ ਵਿੱਚ ਹੀ ਚਾਬੀ ਤੇ ਮੈਂ ਨਹਿਰ ਵਿੱਚ ਛਾਲ ਮਾਰੀ। ਜਦੋਂ ਮੈਂ ਨਹਿਰ 'ਚ ਛਾਲ ਮਾਰਦਾ, ਉਦੋਂ ਗੱਡੀ ਪ੍ਰੋਪਰਲੀ ਮੂਹਰਲੀ, ਜਿਵੇਂ ਆਪਾਂ ਕਹਿ ਦਈਏ ਮੂਹਰਲੀ ਸਟੇਜ ਆ ਜਿਹੜੀ ਗੱਡੀ ਦੀ, ਟਾਕੀਆਂ ਉਦੋਂ ਉਹ ਡੁੱਬ ਚੁੱਕੀਆਂ ਸੀਗੀਆਂ।
ਹੂੰ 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 ਠੀਕ ਹੈ।
ਤੇ ਉਦੋਂ ਤਿੰਨ ਵਿਅਕਤੀਆਂ ਨੂੰ, ਤਿੰਨ ਬੱਚਿਆਂ ਨੂੰ, ਕਿਸ਼ਨ ਨਾਂ ਦਾ ਮੁੰਡਾ ਜਿਹੜਾ ਉਹਨੂੰ ਵੀ ਸਨਮਾਨਿਤ ਕੀਤਾ ਸੀਐਮ ਸਾਹਿਬ ਨੇ, ਉਹਨਾਂ ਨੂੰ ਉਹ ਕੱਢ ਚੁੱਕਿਆ ਹੁੰਦਾ ਗਾ।
ਹੂੰ
ਉਸ ਤੋਂ ਬਾਅਦ 8 ਜਾਨਾਂ ਜਿਹੜੀਆਂ ਮੈਂ ਕੜੇ ਨਾਲ ਸ਼ੀਸ਼ੇ ਭੰਨ ਕੇ, ਬੈਕ ਵਾਲਾ ਸ਼ੀਸ਼ਾ ਤੇ ਸਾਈਡ ਵਾਲੇ ਭੰਨ ਕੇ ਤੇ ਉਹਨਾਂ ਨੂੰ 8 ਨੂੰ ਸਹੀ ਸਲਾਮਤ ਕੱਢ ਕੇ ਬਾਹਰ ਗੱਡੀ ਤੇ ਖੜਾ ਲੈਂਦੇ ਹਾਂ।
ਠੀਕ ਹੈ। ਉਹ ਗੱਡੀ ਦੇ ਜਦੋਂ ਤੁਸੀਂ ਗਏ ਆ, ਗੱਡੀ ਦੇ ਵਿੱਚ ਹੀ ਸੀ ਬੰਦੇ?
ਹਾਂਜੀ ਬਾਈ ਜੀ, ਗੱਡੀ ਦੇ ਵਿੱਚ ਸੀਗੇ ਤਿੰਨ।
ਉਹ ਗੱਡੀ ਖੋਲ੍ਹ ਨਹੀਂ ਸੀ ਰਹੀ ਜਾਂ ਖੋਲ੍ਹਣੀ ਨਹੀਂ ਸੀ ਉਹਨਾਂ?
ਨਾ ਨਾ, ਖੁੱਲ੍ਹ ਨਹੀਂ ਰਹੀ ਸੀਗੀ ਬਾਈ ਜੀ, ਨਾ ਹੀ ਮੈਂ ਖੋਲ੍ਹਣ ਬਾਰੇ ਸੋਚਿਆ ਗਾ।
ਅੱਛਾ।
ਮੈਂ ਆਹ ਕੂਹਣੀ ਨਾਲ ਸ਼ੀਸ਼ੇ ਭੰਨਣ ਦੀ ਕੋਸ਼ਿਸ਼ ਕੀਤੀ, ਨਹੀਂ ਫੁੱਟੇ, ਇੱਕ ਦੋ ਵਾਰ ਮਾਰੇ, ਪਰ ਇੰਨਾ ਸਮਾਂ ਵੀ ਨਹੀਂ ਸੀ। ਮੌਕੇ ਮੇਰੇ ਦਿਮਾਗ 'ਚ ਆਈ, ਮਾਲਕ ਨੇ ਲਿਆਂਦੀ, ਮੈਂ ਕੜੇ ਰਾਹੀਂ ਭੰਨੇ ਸਰਬਲ ਉਹਦੇ ਕੜੇ ਨਾਲ।
ਠੀਕ ਹੈ, ਤਾਂ 8 ਬੰਦੇ ਉਹਦੇ ਵਿੱਚੋਂ ਬਾਹਰ ਕੱਢੇ, 3 ਬੰਦੇ ਸਭ ਤੋਂ ਪਹਿਲਾਂ ਜਿਹੜਾ ਕ੍ਰਿਸ਼ਨਾ ਮੁੰਡਾ ਉਹ ਕੱਢਤੇ ਸੀ ਉਹਨੇ।
ਹਾਂਜੀ। ਹਾਂਜੀ। ਹਾਂਜੀ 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 ਬਾਈ ਜੀ।
ਠੀਕ ਹੈ, ਤੇ ਬਾਕੀ ਫਿਰ ਤੁਸੀਂ ਕਿਹਨਾਂ ਕਾਰ ਦੇ ਉੱਤੇ ਜਿਹੜੀ ਵੀਡੀਓ ਆਉਂਦੀ ਹੈ ਨਾ, ਕਾਰ ਦੇ ਉੱਤੇ ਤੁਸੀਂ ਬਿਠਾ ਲਏ ਸੀਗੇ ਉਹ?
ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਤਾਂ ਉਸ ਤੋਂ ਮੁੜ ਕੇ ਜਿਹੜਾ PCR ਤੋਂ ਹੀ ਨੌਜਵਾਨ ਜਸਵੰਤ ਸਿੰਘ, ਉਹ ਕਦੋਂ ਆਉਂਦਾ ਬਈ ਫਿਰ?
ਹਾਂ, ਉਹ ਜਦੋਂ ਆਪਾਂ ਕੱਢ ਲਏ, ਉਹ ਜਸਵੰਤ ਵੀਰ ਬਿਨ ਦੇਖਦੇ ਉਹ ਵੀ ਛਾਲ ਮਾਰ ਦਿੰਦਾ।
ਠੀਕ ਹੈ।
ਉਹ ਮੇਰੇ ਕੋਲੇ ਆ ਕੇ ਜਦੋਂ ਉਹਨੂੰ ਨਹੀਂ ਤੈਰਨਾ ਆਉਂਦਾ ਬਾਈ ਨੂੰ, ਉਹਨੂੰ ਮੈਂ ਵਾਪਸੀ ਭੇਜ ਦਿੰਦਾ ਗਾ।
ਹੂੰ ਹੂੰ
ਉਹਦੇ ਬਾਕੀ ਬਖੂਬੀ ਉਹਦੇ ਮੂੰਹੋਂ ਸੁਣ ਲਿਓ ਤੁਸੀਂ ਵੀਡੀਓ।
ਹੂੰ
ਅਤੇ ਉਹ ਕੰਡੇ 'ਤੇ ਖੜ੍ਹ ਜਾਂਦਾ ਆ ਕੇ, ਉਹਦੇ ਨਾਲ ਇੱਕ ਮੇਰੇ ਪਿੰਡ ਦਾ ਮੁੰਡਾ ਹੁੰਦਾ ਗਾ ਅੰਗਰੇਜ਼, ਉਹ ਦੋਨੇ ਕੰਡੇ 'ਤੇ ਹੁੰਦੇ ਆ।
ਹੂੰ
ਉਹਨਾਂ ਨੂੰ ਮੈਂ ਕੀ ਕਰਦਾ, ਰੱਸੇ ਦੀ ਮਦਦ ਨਾਲ ਮੈਂ ਉੱਥੋਂ ਕਾਰ ਤੋਂ ਲਿਆ ਕੇ ਆਦਮੀ ਉਹਨਾਂ ਨੂੰ ਲਿਆ ਕੇ ਫੜਾ ਦਿੰਦਾ, ਉਹ ਤਾਹਾਂ ਖਿੱਚ ਲੈਂਦੇ ਆ ਫਿਰ।
ਹੂੰ ਠੀਕ ਹੈ।
ਹਾਂਜੀ, ਐਂ ਇੱਕ ਇੱਕ ਕਰਕੇ ਅਸੀਂ ਅੱਠੇ ਬੰਦੇ ਬਾਹਰ ਕੱਢ ਲਏ ਸੀ ਬਾਈ ਜੀ।
ਠੀਕ ਹੈ, ਮਤਲਬ ਟੋਟਲ ਸੀਗੇ 11 ਬੰਦੇ ਸੀਗੇ ਟੋਟਲ?
ਹਾਂ, ਟੋਟਲੀ 11 ਸੀਗੇ, ਪਰ 8 ਆਪਾਂ ਲਿਆਂਦੇ ਆ ਕੱਢ ਕੇ, 3 ਉਹ ਵੀਰਾ ਕਹਿ ਰਿਹਾ ਗਾ ਕ੍ਰਿਸ਼ਨ ਵੀਰ।
ਠੀਕ ਹੈ, ਤੇ ਟੋਟਲ ਬਈ ਜਿਵੇਂ ਲੋਕ ਕਹੀ ਜਾਂਦੇ ਵੀ ਝੂਠ ਬੋਲੀ ਜਾਂਦੇ ਵੀ ਯਾਰ ਇੱਕ ਕਾਰ 'ਚ ਇੰਨੇ ਬੰਦੇ ਬਹਿ ਹੀ ਨਹੀਂ ਸਕਦੇ, ਕਿ ਬੱਚੇ ਜ਼ਿਆਦਾ ਸੀ ਬਈ ਉਹਨਾਂ 'ਚ?
ਹਾਂਜੀ ਬਾਈ। ਹਾਂਜੀ ਬਾਈ ਜੀ, ਬੱਚਿਆਂ ਦੀ ਗਿਣਤੀ 5 ਸੀ, 3 ਲੇਡੀਜ਼ ਤੇ 3 ਜੈਂਟਸ।
ਅੱਛਾ।
ਅਸੀਂ ਸਰਪੰਚ ਸਾਹਿਬ ਨਾਲ ਤੇ ਬਾਕੀ ਆਪਦੇ ਮੈਂ ਦੋਸਤਾਂ ਮਿੱਤਰਾਂ ਨਾਲ ਉੱਥੇ ਮਿਲ ਕੇ ਵੀ ਆਇਆ ਗਾ ਫੈਮਿਲੀ ਨੂੰ, ਵੀ ਆਪਾਂ ਤੇ ਜਾਇਆ ਅੱਗੇ ਯਾਰ, ਆਪਣੇ ਪਿੰਡ ਦੇ ਨਾਲ ਆ ਵੀ ਫਰਜ਼ ਵੀ ਬਣਦਾ ਦੇਖ ਕੇ ਆਈਏ ਵੀ ਸਹੀ ਸਲਾਮਤ ਆ ਕਿ ਨਹੀਂ।
ਹੂੰ
ਤੇ ਖੈਰ ਉਹਨਾਂ ਨੇ ਬਹੁਤ ਧੰਨਵਾਦ ਕੀਤਾ ਆਪਣਾ ਵੀ ਤੁਸੀਂ ਆਪਣੀਆਂ ਜਾਨਾਂ ਬਚਾਤੀਆਂ, ਹੈ ਨਾ ਜੀ।
ਹੂੰ
ਤੇ ਨਾਲ ਉਹ ਬਾਕੀ ਸਾਰੇ ਠੀਕ ਆ। ਉਹਨਾਂ ਦੇ ਵਿੱਚੋਂ ਇੱਕ ਜਿਹੜਾ ਗੱਡੀ ਚਲਾ ਰਿਹਾ ਸੀਗਾ, ਉਹ ਥੋੜ੍ਹਾ ਜਿਹਾ ਸਦਮੇ ਵਿੱਚ ਹੈਗਾ ਜੀ।
ਹੂੰ ਅੱਛਾ, ਉਹ ਅਸਲ 'ਚ ਹੋਇਆ ਕੀ ਸੀ ਬਈ, ਗੱਡੀ ਡਿੱਗੀ ਕਿਵੇਂ, ਕਾਰਨ ਕੀ ਸੀ ਉਹਦਾ?
ਗੱਡੀ ਦਾ ਕਾਰਨ ਬਾਈ ਜੀ ਉਹ ਦੱਸ ਨਹੀਂ ਰਹੇ, ਜਾਂ ਉਹਨਾਂ ਨੂੰ ਵੀ ਪਰਿਵਾਰ ਨੂੰ ਡਰ ਹੋਊਗਾ, ਇੱਕ ਘਟਨਾ ਵੱਡੀ ਹੋਈ ਤੇ ਸਹਿਮੇ ਹੋਏ ਆ।
ਹੂੰ ਹੂੰ
ਉਸ ਜਿਵੇਂ ਕਹਿ ਰਹੇ ਆ ਵਿੱਚ ਲੋਕ ਨਾ ਵੀ ਐਕਸ਼ਨ ਆ ਸਕਦਾ ਗਾ ਇਸ ਚੀਜ਼ ਦਾ, ਵੀ 11 ਬੰਦੇ ਬਹਾਲੇ 5 ਸੀਟਰ ਦੇ ਵਿੱਚ, ਹੈ ਨਾ।
ਹੂੰ ਹੂੰ
ਤੇ ਤਾਂ ਕਰਕੇ ਉਹਨਾਂ ਨੇ ਆਪਾਂ ਕਹੀਏ ਪੁਖਤਾ ਕਾਰਨ ਨਹੀਂ ਦੱਸਿਆ ਵੀ ਇਹੀ ਕਾਰਨ ਸੀਗਾ ਜੀ।
ਠੀਕ ਹੈ, ਵੈਸੇ ਦੇਖਿਆ ਜਾਵੇ ਤਾਂ ਮਤਲਬ ਜਿਵੇਂ ਨਹਿਰ ਦੇ ਨਾਲ ਆ ਨਾ ਵੀ ਉੱਥੇ ਹਾਦਸੇ ਕੱਲ੍ਹ ਵੀ ਹੋ ਗਏ ਵੀ ਥੋੜ੍ਹੀ ਸੇਫਟੀ ਨਾਲ ਚਲਾਉਣੀ ਚਾਹੀਦੀ ਹੈ ਨਾ, ਬੰਦੇ ਵੱਧ ਵੀ ਬਿਠਾਉਣੇ ਜਿਹੜੇ ਗਲਤ ਆ ਨਾ।
ਹਾਂਜੀ ਬਾਈ ਜੀ। ਹਾਂ, ਸਹੀ ਹੈ ਜੀ।
ਅਤੇ ਇਹ ਸਰਕਾਰੀ ਬਈ ਜੇ ਗੱਲ ਕਰੀਏ, ਸਰਕਾਰੀ ਮਾਨ ਸਨਮਾਨ ਤੁਹਾਨੂੰ ਕੱਲ੍ਹ ਜਿਹੜਾ ਮਿਲਿਆ, ਕੀ ਮਿਲਿਆ, ਕਿਵੇਂ ਮਿਲਿਆ, ਕੀ ਉਹਦੇ 'ਚ ਦੱਸਣਾ ਚਾਹੋਗੇ?
ਕੱਲ੍ਹ ਆਪਾਂ ਨੂੰ ਜੀ ਉੱਥੇ CM ਸਾਹਿਬ ਦੇ ਹਾਊਸ ਸੱਦਿਆ ਸੀਗਾ, ਉੱਥੇ ਆਪਾਂ ਨੂੰ ਉਹਨਾਂ ਨੇ CM ਸਾਹਿਬ ਨੇ ਆਖਿਆ ਵੀ 15 ਅਗਸਤ ਨੂੰ ਤੁਹਾਨੂੰ 25,000 ਨਗਦ ਰਾਸ਼ੀ ਨਾਲ ਤੇ ਪ੍ਰਸ਼ੰਸਾ ਪੱਤਰ ਨਾਲ ਸਨਮਾਨਿਤ ਕੀਤਾ ਜਾਊਗਾ।
ਹੂੰ
ਤੇ ਬਾਕੀ ਇਹਨਾਂ ਨੇ ਕੋਈ ਨੌਕਰੀ ਦੀਆਂ ਆਵਾਜ਼ਾਂ ਚੱਕੀਆਂ ਸੀ, ਉਹ ਕਹਿੰਦੇ ਉਹ ਕੋਈ ਨਹੀਂ ਸੋਚ ਕੇ ਦੱਸਾਂਗੇ, ਹੈ ਨਾ।
ਹੂੰ
ਤੇ ਦੂਜੀ ਗੱਲ ਉਹਨਾਂ ਨੇ ਇੱਕ ਆਪਾਂ ਨੂੰ ਲੋਈ ਦਿੱਤੀ ਸੀਗੀ ਸਨਮਾਨ ਵਜੋਂ ਜੀ, ਤੇ ਆਪਣਾ ਬਹੁਤ ਬਹੁਤ ਧੰਨਵਾਦ ਕੀਤਾ ਵੀ ਐਡੀ ਦਲੇਰੀ ਦਿਖਾਈ ਤੁਸੀਂ, ਹੈ ਨਾ, ਵੀ ਜਾਨਾਂ ਬਚਾਈਆਂ।
ਠੀਕ ਹੈ। ਹੂੰ ਹੂੰ ਠੀਕ ਹੈ, ਤੁਹਾਨੂੰ ਵੈਸੇ ਵੀ ਤੈਰਨਾ ਆਉਂਦਾ ਸੀ ਕਿ ਨਹੀਂ?
ਹਾਂਜੀ ਬਾਈ ਜੀ, ਮੈਨੂੰ ਤੈਰਨਾ ਆਉਂਦਾ ਸੀ। ਆਪਣੇ ਪਿੰਡ ਵਿੱਚ ਦੀ ਲੰਘਦੀ ਹੈ ਨਾ ਨਹਿਰ, ਛੋਟੇ ਹੁੰਦੀ ਉੱਥੇ ਨਹਾਉਂਦੇ ਰਹੇ ਹਾਂ, ਤਾਂ ਕਰਕੇ ਵੀ ਵਧੀਆ ਤੈਰ ਲੈਂਦੇ ਹਾਂ ਬਾਈ ਜੀ।
ਠੀਕ ਹੈ। ਠੀਕ ਹੈ, ਅਤੇ ਹੋਰ ਬਈ ਆਪਣੇ ਵੱਲੋਂ ਕੁਛ ਕਹਿਣਾ ਹੋਵੇ ਤੁਸੀਂ?
ਆਪਣੇ ਵੱਲੋਂ ਤਾਂ ਬਾਈ ਜੀ ਕਹਿਣਾ ਇੱਕ, ਜਿਵੇਂ ਹੁਣ ਤੁਸੀਂ ਹਰੇਕ ਹੀ ਕਮੈਂਟ ਪਾਈ ਜਾਂਦਾ ਵਿੱਚ, ਥੱਲੇ ਕਮੈਂਟ ਆਈ ਜਾਂਦੇ ਆ ਕਈ ਬੰਦਿਆਂ ਦੇ, ਉਹ ਕਹੀ ਜਾਂਦੇ ਵੀ ਯਾਰ ਸਨਮਾਨ 25,000 ਦਿੱਤਾ, ਐਂ ਦਿੱਤਾ। ਜਾਓ ਦੇਖੋ ਵੀਰੋ, ਮੈਂ ਤੁਹਾਨੂੰ ਇਹ ਗੱਲ ਕਹੂੰਗਾ ਵੀ ਆਪਾਂ ਜਾਨਾਂ ਜਿਹੜੀਆਂ ਬਚਾਈਆਂ, ਆਪਾਂ ਕੋਈ ਪੈਸੇ ਖਾਤਰ ਨਹੀਂ ਬਚਾਈਆਂ, ਹਨਾ ਬਈ ਜੀ, ਵੀ ਆਪਾਂ ਨੂੰ 25,000 ਚਾਹੀਦਾ ਜੀ, ਆਪਾਂ ਨੂੰ ਲੱਖ ਚਾਹੀਦਾ ਜੀ, ਆਪਾਂ ਨੂੰ ਦੋ ਚਾਹੀਦਾ ਜੀ, ਨਾ ਬਈ ਇਹ ਚੀਜ਼ ਨਾਲ ਆਪਣੀ ਨਾ ਤੁਲਨਾ ਕਰੋ ਤੁਸੀਂ।
ਹੂੰ ਹੂੰ ਸਹੀ ਗੱਲ ਹੈ। ਹੂੰ
ਆਪਾਂ ਤੁਹਾਨੂੰ ਇਹੀ ਗੱਲ ਕਹਿਣੇ ਆਂਗੇ, ਹਨਾ। ਦੂਜੀ ਗੱਲ, ਸਨਮਾਨ ਤਾਂ ਸਨਮਾਨ ਹੀ ਹੁੰਦਾ ਬਈ ਜੀ, ਜੇ ਉਹ ਵੀ ਹੋ ਜੇ ਆਪਣੇ ਲਈ ਸਨਮਾਨ।
ਹਾਂ, ਸਹੀ ਗੱਲ।
ਬਾਕੀ ਆਪਾਂ ਨੂੰ ਐਂ ਸੀ ਪਬਲਿਕ ਦਾ ਪਿਆਰ ਬਹੁਤ ਮਿਲ ਗਿਆ ਲੋਕਾਂ ਦਾ ਜੀ, ਹਰੇਕ ਬੰਦੇ ਦੇ ਕਮੈਂਟ ਦੇਖੀਏ ਆਪਾਂ ਵੀ ਚੰਗੀ ਆ ਰਿਹਾ ਵੀ ਸਰਦਾਰ ਆਏ ਆਏ, ਹਨਾ, ਤੇ ਉਹ ਚੀਜ਼ ਆਪਾਂ ਨੂੰ ਪਿਆਰ ਸਤਿਕਾਰ ਮਿਲ ਗਿਆ ਆਪਣੇ ਲਈ, ਉਹ ਬਹੁਤ ਵੱਡੀ ਚੀਜ਼ ਹੈ ਬਾਈ ਜੀ।
ਹੂੰ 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 ਤੇ ਇੱਕ ਬਈ ਕਮੈਂਟਾਂ ਦੇ ਵਿੱਚ ਕੁਝ ਲੋਕ ਇਹ ਵੀ ਕਹਿ ਰਹੇ ਸੀਗੇ ਵੀ ਯਾਰ ਡੇਰਾ ਪ੍ਰੇਮੀਆਂ ਨੇ ਵੀ ਉੱਥੇ ਜਾਨ ਬਚਾਈ, ਉਹਨਾਂ ਦਾ ਕੋਈ ਜ਼ਿਕਰ ਨਹੀਂ। ਉਹ ਕੀ ਬਈ ਦੇਖੇ ਸੀ ਤੁਸੀਂ ਕਿ ਨਹੀਂ, ਕਿ ਤੁਹਾਡੇ ਧਿਆਨ 'ਚ ਨਹੀਂ ਤੁਹਾਡੇ?
ਨਹੀਂ ਨਹੀਂ, ਡੇਰਾ ਪ੍ਰੇਮੀ ਆਏ ਆ ਵੀਰ ਜੀ, ਪਰ ਡੇਰਾ ਪ੍ਰੇਮੀ ਜਦੋਂ ਜਾਨਾਂ ਸਾਰੀਆਂ ਬਾਹਰ ਕੱਢ ਲਈਆਂ, ਹਨਾ, ਬਾਹਰ ਆ ਗਏ ਡੇਰਾ ਪ੍ਰੇਮੀਆਂ ਵੀਰਾਂ ਨੇ, ਉਹਨਾਂ ਨੇ ਕੱਢੀ ਆ।
ਹੂੰ
ਆਪਾਂ ਤੁਸੀਂ ਦੇਖੋਗੇ ਬਾਰ-ਬਾਰ ਕਲਿੱਪ ਵੀ ਚੱਲ ਰਹੀ ਆ, ਗੱਡੀ ਜਦੋਂ ਪ੍ਰੋਪਰਲੀ ਡੁੱਬ ਚੁੱਕੀ ਆ, ਉਹਨਾਂ ਨੇ ਗੱਡੀ ਤੇ ਬੈਲਟਾਂ ਪਾ ਕੇ ਹੈਡਰੇ ਦੀ ਮਦਦ ਨਾਲ ਗੱਡੀ ਬਾਹਰ ਕੱਢੀ ਆ, ਗੱਡੀ ਬਾਹਰ ਕੱਢੀ ਆ।
ਗੱਡੀ ਬਾਹਰ ਕੱਢੀ ਹੈ, ਠੀਕ ਠੀਕ,
ਉੱਥੇ ਆਪਣੇ ਨੌਜਵਾਨ ਵੈਲਫੇਅਰ ਸੁਸਾਇਟੀ ਦੀਆਂ ਜਿਹੜੀਆਂ ਐਂਬੂਲੈਂਸ ਸੀਗਾ, ਉਹਨਾਂ ਨੇ ਇੱਕ ਇੱਕ ਕਰਕੇ ਬੰਦੇ ਹਸਪਤਾਲ ਲਿਜਾਣ 'ਚ ਮਦਦ ਕੀਤੀ ਆ।
ਹਾਂਜੀ, ਠੀਕ ਆ, ਸਹਿਯੋਗ ਹੈ, ਠੀਕ,
ਬਾਕੀ ਬਈ ਜੀ ਸਾਰਿਆਂ ਦੇ ਸਹਿਯੋਗ ਸੀ ਉੱਥੇ, ਪਬਲਿਕ ਦਾ ਸੀ, ਹੌਸਲਾ ਦਿੱਤਾ ਪਬਲਿਕ ਨੇ, ਤੇ ਕਈਆਂ ਨੇ ਰੱਸਾ ਖਿੱਚਿਆ, ਕਿਸੇ ਨੇ ਖਿਚਾਇਆ, ਐਂ ਇੱਕ ਇੱਕ ਕਰਕੇ ਨਹਿਰ 'ਚ ਵੀ ਆਉਂਦੇ ਰਹੇ, ਜਿਹਦਾ ਜਿੰਨਾ ਫੌ ਪਿਆ ਸਭ ਨੇ ਕਰਿਆ ਬਈ ਜੀ।
ਸਹੀ ਗੱਲ ਹੈ, ਠੀਕ ਹੈ। ਤੇ ਧੰਨਵਾਦ ਬਈ।
ਹਾਂਜੀ, ਕੋਈ ਨਹੀਂ ਬਾਈ ਜੀ।
ਤਾਂ ਇਹ ਸੀ ਬਾਈ ਜਸਕਰਨ ਸਿੰਘ, ਪਿੰਡ ਬੀੜ ਬਹਿਮਣ, ਜ਼ਿਲ੍ਹਾ ਬਠਿੰਡਾ ਤੋਂ ਨਾ, ਜਿਨ੍ਹਾਂ ਨੇ ਜਿਹੜੇ ਕਿ ਬੰਦੇ ਨਹਿਰ ਦੇ ਵਿੱਚ ਡਿੱਗੇ ਹੋਏ ਸੀ ਉਹਨਾਂ ਨੂੰ ਬਚਾਇਆ। ਤੇ ਬਾਕੀ ਵੀਰ ਨੇ ਨਾ ਆਪਣੇ ਮੂੰਹੋਂ ਹੀ ਦੱਸ ਦਿੱਤਾ ਕਿ ਜਿਹੜੇ ਲੋਕ ਹਨਾ ਦੱਸਦੇ ਵੀ ਇਹਨੇ ਜਾਨ ਬਚਾਈ, ਇਹਨੇ ਨਹੀਂ ਬਚਾਈ। ਸਭ ਤੋਂ ਪਹਿਲਾਂ ਬਾਈ ਕ੍ਰਿਸ਼ਨਾ ਆਇਆ ਸੀਗਾ, ਉਹਦਾ ਵੀ ਬਹੁਤ ਬਹੁਤ ਧੰਨਵਾਦ ਹੈ ਹਨਾ। ਤੇ ਬਾਕੀ ਇਹ ਬਾਈ ਦਾ ਯੋਗਦਾਨ ਆ, ਜੋ PCR ਦੀ ਟੀਮ ਸੀ ਜਸਵੰਤ ਸਿੰਘ, ਉਹਨਾਂ ਦਾ ਵੀ ਸਾਰਿਆਂ ਦਾ ਯੋਗਦਾਨ ਹੈ। ਤੇ ਜਿਵੇਂ ਕਾਰ ਕੱਢਣ ਦੇ ਵਿੱਚ ਡੇਰਾ ਪ੍ਰੇਮੀਆਂ ਨੇ ਮਦਦ ਕੀਤੀ ਹੈ, ਉਹਨਾਂ ਨੂੰ ਵੀ ਕ੍ਰੈਡਿਟ ਇਸ ਚੀਜ਼ ਦਾ ਜਾਂਦਾ ਨਾ। ਤਾਂ ਸਾਰੇ ਹੀ ਬੰਦੇ ਬਈ ਪ੍ਰਸ਼ੰਸਾਯੋਗ ਆ ਹਨਾ, ਜਿਨ੍ਹਾਂ ਨੇ ਇੱਕ ਕੰਮ ਕੀਤਾ, ਇੱਕ ਔਖੀ ਘੜੀ ਦੇ ਵਿੱਚ ਮਦਦ ਕੀਤੀ ਹੈ। ਸਾਰੇ ਬੰਦਿਆਂ ਦਾ ਹਨਾ ਬਈ ਆਪਾਂ ਯੋਗਦਾਨ ਮੰਨਦੇ ਆ ਨਾ, ਸਾਰੇ ਬੰਦਿਆਂ ਦਾ ਧੰਨਵਾਦ ਕਰਦੇ ਆ। ਇਹੋ ਜਿਹੇ ਲੋਕ ਹਨਾ ਹੋਣੇ ਚਾਹੀਦੇ, ਕਿਉਂਕਿ ਮੌਕੇ 'ਤੇ ਜੇ ਮਦਦ ਹੋ ਜੇ ਹੋ ਜੇ, ਉਸ ਤੋਂ ਮੌਕਾ ਲੰਘਣ ਤੋਂ ਬਾਅਦ ਤਾਂ ਫਿਰ ਅਫਸੋਸ ਹੀ ਹੁੰਦਾ, ਫਿਰ ਕੋਈ ਮਦਦ ਨਹੀਂ ਹੁੰਦੀ। ਸੋ ਜਿੰਨਾ ਵੀ ਵੀਰਾਂ ਨੇ ਨਾ ਮਦਦ ਕੀਤੀ ਉਹਨਾਂ ਸਾਰਿਆਂ ਦਾ ਧੰਨਵਾਦ ਬਈ ਹਨਾ। ਮੇਰੇ ਹਿਸਾਬ ਨਾਲ ਸਾਰੇ ਬੰਦਿਆਂ ਨੂੰ ਕ੍ਰੈਡਿਟ ਮਿਲਣਾ ਚਾਹੀਦਾ। ਪੈਸੇ ਦੀ ਗੱਲ ਇੱਕ ਜੁਦਾ ਗੱਲ ਹੈ ਹਨਾ, ਇੱਕ ਮਾਣ ਸਨਮਾਨ ਮਿਲਣਾ ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਵੀਡੀਓ ਸ਼ੇਅਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ। ਧੰਨਵਾਦ ਜੀ।